ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਅੱਜ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਦੋ ਝੋਟੀਆਂ ਸੇਲ ਕਰਨੀਆਂ, ਤਾਜ਼ੀਆਂ ਸੂਈਆਂ, ਚੰਗੇ ਰਿਕਾਰਡ ਵਾਲੀਆਂ, ਬਹੁਤ ਹੀ ਚੰਗੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ ਜੀ, ਤੇ ਬਿਲਕੁਲ ਤਾਜ਼ੀਆਂ ਸੂਈਆਂ ਵਾ ਜੀ। ਬੱਚੇ ਵੀ ਬਹੁਤ ਸੋਹਣੇ ਦਿੱਤੇ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਵੀਡੀਓ ਤੋਂ, ਕਿਸੇ ਵੀਡੀਓ ਤੋਂ, YouTube ਤੋਂ ਪਸ਼ੂ ਖਰੀਦਣਾ, ਆਪਣੀ ਦੋ ਟਾਈਮ ਦੀ ਤਸੱਲੀ ਕਰ ਲਿਆ ਕਰੋ ਚੁਆਈ ਕਰਕੇ ਸੂਏ ਸੋਏ ਪਸ਼ੂ ਦੀ, ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਦੋਵਾਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਭਾਈ। ਭਾਈ ਠੀਕ ਹੈ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ। ਅੱਜ ਦੋ ਝੋਟੀਆਂ ਲਿਆਂਦੀਆਂ ਫੇਰ?
ਹਾਂਜੀ ਭਾਈ, ਦੋ ਜੀ।
ਠੀਕ ਆ, ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਭਾਈ ਜਾਧਪੁਰ ਸੇਖਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਮਨਦੀਪ ਸਿੰਘ ਹੈ ਜੀ।
ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਅਠਾਸੀ ਬਾਹਠ ਤਿੰਨ ਤਿਰਾਨਵੇਂ।
ਕਾਫੀ ਦਿਨਾਂ ਬਾਅਦ ਹੀ ਵੀਡੀਓ ਪਾਈ ਆ, ਤੇ ਵੱਡੀ ਝੋਟੀ ਆਪਾਂ ਪਾਈ ਸੀ ਇੱਕ ਬਹੁਤ ਨਾਮੀ ਝੋਟੀ ਸੀ ਜਿਹੜੀ।
ਹਾਂਜੀ ਭਾਈ। ਹਾਂਜੀ ਭਾਈ, ਉਹ ਵੇਖੀ ਸੀ। ਹਾਂਜੀ ਭਾਜੀ, ਉਹ ਵੇਖੀ। ਉਹ ਦਿਨ ਹੀ ਦੂਜੇ ਦਿਨ ਹੀ ਵੇਖੀ ਵੀਡੀਓ ਤੇ ਦੂਜੀ ਜਿੱਦਣ ਆਪਾਂ ਵੀਡੀਓ ਪਾਈ।
ਠੀਕ ਠੀਕ ਆ, ਸਹੀ ਆ ਜੀ। ਤੇ ਆ
ਉਹ ਕੱਲ੍ਹ ਵੀ ਤੁਹਾਨੂੰ ਫੋਨ ਕਰਦੇ, ਤੁਹਾਡਾ ਕੋਈ ਟਾਈਮ ਨਹੀਂ ਲੱਗਦਾ ਰਿਹਾ।
ਇਦਾਂ ਹੀ ਆ ਕਿ ਹੁਣ ਭਾਜੋ ਨੱਠੀ ਹੁੰਦੀ ਸਾਰੇ ਬੰਨੇ।
ਹਾਂਜੀ ਹਾਂਜੀ ਹਾਂਜੀ
ਤੇ ਦਿਖਾਈਏ ਝੋਟੀਆਂ।
ਹਾਂਜੀ ਭਾਈ।
ਠੀਕ ਹੈ ਜੀ। ਆਹ ਵੇਖੋ ਜੀ, ਝੋਟੀ ਚੈੱਕ ਕਰੋ, ਕੱਦ ਕਾਠ ਵੀ ਚੰਗਾ, ਸਿੰਗ ਦੀ ਕੁਆਲਿਟੀ ਵੀ ਸੋਹਣੀ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ ਜੀ ਇਹਦੀ। ਨਿੱਕਾ ਜਿਹਾ ਫੇਸ ਆ ਇਹਦਾ। ਆਹ ਵੇਖੋ ਥਣ, ਥਣ ਚੈੱਕ ਕਰ ਲਓ ਜੀ, ਥਣ ਵੀ ਚੰਗੇ ਲੱਗੇ, ਬਹੁਤ ਸੋਹਣੇ ਆ, ਗੈਪ ਵੀ ਹੈਗਾ ਥਣਾਂ ਦੇ ਵਿੱਚ, ਤੇ ਕੱਦ ਕਾਠ ਵੀ ਚੰਗਾ ਵਾ ਜੀ, ਬੇਲ ਵੀ ਲੰਮੀ। ਹਾਂਜੀ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਭਾਈ ਦੂਜੇ ਸੂਏ ਜੇ।
ਦੂਜਾ ਸੂਆ।
ਹਾਂਜੀ, ਪਰਸੋਂ ਸੂਈ ਆ ਜੀ।
ਠੀਕ ਆ।
ਦੇਖੋ ਕੋਈ ਬਾਰਾਂ ਕਿਲੋ ਬੋਲਾ ਹੋਊਗਾ।
ਬਾਰਾਂ ਕਿਲੋ ਬੋਲਾ।
ਹਾਂਜੀ, ਬਾਰਾਂ ਬਾਰਾਂ ਤੋਂ ਬਾਹਰ ਹੀ ਹੋਊਗਾ।
ਬ
ਹੁਣ ਭਾਈ ਇਹ ਪੱਠੇ ਨਹੀਂ ਖਾਣ ਵਾ, ਨਾ ਕੋਈ ਵੰਡ ਵੁੰਡ ਖਾਣ ਦੀ, ਕੋਈ ਖਾਣ ਦੀ ਜੀ ਜੂ ਨਹੀਂ ਲੱਗਾ।
ਅੱਛਾ ਜੀ, ਠੀਕ ਆ
ਹਾਂਜੀ, ਤੇ ਫਿਰ ਵੀ ਬਾਰਾਂ ਕਿਲੋ ਬੋਲਾ ਕਿ ਇਹ ਝੋਟੀ ਕਰੂਗੀ ਸੋਲਾਂ ਸਤਾਰਾਂ ਸਤਾਰਾਂ ਕਿਲੋ ਦੁੱਧ ਕਰੂਗੀ।
ਜੀ। ਕੱਦ ਕਾਠ ਵੀ ਚੰਗਾ ਤੇ ਪਿੱਠ ਪੂੜੇ ਦੀ ਵੀ ਕਾਫੀ ਚੌੜੀ ਆ, ਪਿੱਛੋਂ ਚੌੜਾਈ ਵੀ ਚੰਗੀ ਆ।
ਵੇਖੋ,
ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ ਪਿੱਛੋਂ। ਆਹ ਵੇਖੋ, ਥਣ ਬਹੁਤ ਸੋਹਣੇ ਲੱਗੇ।
ਬਹੁਤ ਠੰਡੀ ਸੀ ਬਾਈ ਝੋਟੀ।
ਬੱਚਾ ਵੀਰ ਜੀ ਕੀ ਆ ਇਹਦੇ ਮਗਰ?
ਮੈਂ ਕੱਟਾ ਜੀ ਭਾਜੀ ਆ ਆ ਕੋਈ ਨਾੜੂ ਨਾਲ।
ਕਿਹੜਾ ਜੀ? ਆਹ ਕੱਟਾ ਜੀ। ਠੀਕ ਹੈ ਜੀ। ਆਹ ਵੇਖੋ ਨਾੜੂ ਨਾਲ ਆ, ਵੇਖ ਸਕਦੇ ਆ, ਸੋਹਣੀ ਆ ਜੀ।
ਹਾਂਜੀ,
ਤੇ ਦੁੱਧ ਐਸਾਂ ਤੇ ਬਾਰਾਂ ਕਿਲੋ ਹੀ ਆ ਹੈ।
ਬਾਰਾਂ ਕਿਲੋ ਬੋਲਾ ਜੀ।
ਤੋਰੀ ਇਹਨੂੰ।
ਹਾਂਜੀ ਭਾਈ, ਹੋ ਜਾਂਦਾ ਜੀ।
ਠੀਕ ਹੈ ਜੀ। ਆਹ ਵੇਖੋ ਕੱਦ ਕਾਠ ਚੈੱਕ ਕਰ ਲਓ ਝੋਟੀ ਦਾ। ਆਹ ਵੇਖੋ ਜੀ, ਬਹੁਤ ਹੀ ਸੋਹਣਾ ਕੱਦ ਕਾਠ ਆ, ਬਾਕੀ ਥੋੜਾ ਜਿਹਾ ਡਰਦੀ ਆ। ਲੈ ਜਾਓ ਬਾਹਰ, ਲੈ ਜਾਓ ਭਾਜੀ ਇਹਨੂੰ।
ਅੱਕ ਲਿਆ ਜਰਾ
ਚਲੋ ਜੀ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ, ਇਸ ਟਾਈਮ ਤੇ ਬਾਰਾਂ ਕਿਲੋ ਬੋਲਾ ਹੀ ਦੱਸਦਾ ਵੀਰ। ਸੋਹਣੀ ਆ, ਚੰਗੀ ਆ ਕੁਆਲਿਟੀ, ਬੇਲ ਬਾਲ ਵੀ ਕਾਫੀ ਲੰਮੀ ਆ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ ਜੀ, ਕਮਾ ਲਿਆ ਵੀਰੇ।
ਘੁਮਾ ਲਿਆਓ।
ਆਹ ਵੇਖੋ ਜੀ, ਪੂਰੀ ਚੰਗੀ ਸੋਹਣੀ ਸੁਨੱਖੀ ਆ ਜੀ। ਆਹ ਵੇਖੋ, ਬਾਕੀ ਕੁਆਲਿਟੀ ਦੀ ਮੱਝ ਝੋਟੀ ਆ ਜਿਹੜੀ ਵੀ ਜਿੱਡੀ ਵੀ ਹੈਗੀ ਆ। ਸੂਆ ਦੂਜਾ ਦੱਸਿਆ ਵੀਰ ਨੇ। ਫੇਸ ਚੈੱਕ ਕਰ ਲਓ ਇੱਕ ਵਾਰ ਫੇਰ, ਬਹੁਤ ਹੀ ਸੋਹਣੀ ਆ ਜੀ। ਆਹ ਵੇਖੋ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਇਹ ਭਾਈ ਜਿੱਥੋਂ ਲਈ ਉਹ ਕਹਿੰਦੇ ਵੀਹ ਕਿਲੋ ਦੁੱਧ ਚਵਾਊਗੀ।
ਅੱਛਾ ਜੀ,
ਪਿਛਲੇ ਸੂਏ ਕਹਿੰਦੇ ਸਤਾਰਾਂ ਕਿਲੋ ਦੁੱਧ ਕੱਢਿਆ ਇਹਦੇ ਕੋਲ, ਸਤਾਰਾਂ ਅਠਾਰਾਂ। ਉਹ ਵੀਹ ਕਿਲੋ ਆਂਦੇ ਸੀ, ਜ਼ਿਆਦਾ ਨਹੀਂ, ਸੋਲਾਂ ਸਤਾਰਾਂ ਦਾ ਆਪਾਂ ਕਹਿੰਦੇ ਕੱਢੂਗੀ ਆਰਾਮ ਨਾਲ।
ਠੀਕ ਆ ਜੀ।
ਜਿਹੜੇ ਹਿਸਾਬ ਨਾਲ ਬਾਰਾਂ ਕਿਲੋ ਬੋਲਾ ਹੀ ਆ।
ਹਾਂਜੀ
ਹਾਂਜੀ ਹਾਂਜੀ, ਕੋਈ ਪੱਠੇ ਪੁੱਠੇ ਵੀ ਨਹੀਂ ਖਾਣ ਦੀ ਵੇਖੋ।
ਜੀ, ਸਹੀ ਆ।
ਹਾਂਜੀ, ਝੋਟੀ ਵੱਡੀ ਆ ਵੇਖੋ ਜੀ, ਖਾਣ ਖੂਣ
ਤੇ ਬਾ ਬਾਕੀ ਇੱਕ ਵਾਰ ਫੇਰ ਫੇਸ ਕੁਆਲਿਟੀ ਦਿਖਾ ਦਈਏ ਵੀ ਆਹ ਝੋਟੀ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ, ਤੇ ਥਣ ਜਿਹੜਾ ਬਹੁਤ ਹੀ ਸੋਹਣਾ।
ਮੋਟੀ ਧਾਰ ਹੈ ਜੀ, ਮੋਟੀ ਧਾਰ ਹੈ।
ਠੀਕ ਠੀਕ ਠੀਕ।
ਹਾਂਜੀ, ਜੋ ਆਪਣਾ ਵਧੀਆ ਨਾ ਜੀ, ਉਹ ਸਾਡੀ ਗਰੰਟੀ ਜੀ, ਬਾਅਦ ਘੱਟ ਕੋਈ ਹੋਵੇ ਜਾਂ ਭੂਰ ਛੱਟਾ ਕੋਈ ਹੋਵੇ, ਸਾਡੀ ਗਰੰਟੀ।
ਥਣਾ ਦੀ ਕੋਈ ਵਾਧ ਘਾਟ ਨਹੀਂ ਹੈਗੀ ਵੀਰ ਜੀ? ਠੀਕ ਆ। ਇਸ ਟਾਈਮ ਤੇ ਬਾਰਾਂ ਲੀਟਰ ਤਿਆਰ ਆ, ਜਿਹੜਾ ਤਿਆਰ ਆਪਾਂ ਉਹੀ ਦੱਸਣਾ ਵਾ ਨਾ, ਹਨਾ?
ਬਾਰਾਂ, ਹਾਂਜੀ ਬਾਰਾਂ। ਹਾਂਜੀ, ਉਹੀ ਦੱਸਣਾ ਜਿੰਨਾ ਹੈਗਾ ਹੁਣ।
ਠੀਕ ਆ। ਤੇ ਮੁੱਲ ਕਿੰਨਾ ਵੀਰ ਜੀ ਇਹਦਾ?
ਮੁੱਲ ਭਾਜੀ ਇੱਕ ਸੱਤਰ ਕਰ ਦਈਏ।
ਨਾ ਦੇਣੀ ਜਿੱਥੇ ਕਿ ਦੇਣੀ ਉਹ ਕਰੋ। ਇਹ ਆ ਕਿ
ਬਿਲਕੁਲ ਲੈਣ ਦੇ ਨਾਲ ਭਾਜੀ ਇੱਕ ਸੱਠ ਦੀ ਦੇ ਦਾਂਗੇ।
ਇਹ ਆ ਕਿ ਸਿੱਧਾ ਫੋਨ ਕਰੇ ਵੀ ਮੈਂ ਸਾਈ ਲੱਗਾ ਹੀ ਪਾਉਣ ਹੁਣ,
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੱਝ ਦੁੱਧ ਵਾਲੀ ਮੱਝ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੁੱਧ ਦਊਗੀ।
ਮਾਣ ਹੋ ਜਾਊਗਾ ਥੋੜਾ ਬਹੁਤਾ ਇੱਕ ਸੱਠ ਚ।
ਹਾਂ, ਥੋੜਾ ਬਹੁਤ ਹੋ ਜਾਊਗਾ, ਕਿਉਂਕਿ ਫੋਨ ਕਰਦੇ, ਕਿਉਂਕਿ ਦੁੱਧ ਵਾਲੀ ਝੋਟੀ ਆ, ਦੁੱਧ ਬਹੁਤ ਦਊਗੀ।
ਠੀਕ ਆ, ਫੋਨ ਕਰ ਲੇ ਕੋਈ, ਹਨਾ? ਹਾਂਜੀ ਹਾਂਜੀ,
ਜਿੱਥੋਂ ਲੈਂਦੀ ਉਹ ਬੰਦੇ ਨੇ, ਮਤਲਬ ਬਜ਼ੁਰਗ ਬੰਦਾ ਸੀ, ਉਹਨੇ ਕਿਹਾ ਸੀਗਾ ਕਿ ਦੁੱਧ ਹੀ ਕਰੂਗੀ।
ਠੀਕ ਆ।
ਪਿਛਲੇ ਸੂਏ ਸਤਾਰਾਂ ਅਠਾਰਾਂ ਸਤਾਰਾਂ ਕੱਢਿਆ ਆਪਾਂ ਜੀ, ਐਤਕੀ ਕਹਿੰਦੇ ਵੀਹ ਕਰੂਗੀ।
ਅੱਛਾ ਜੀ, ਠੀਕ ਆ।
ਹਾਂਜੀ, ਬਾਕੀ ਦੁੱਧ ਵਾਲੀ ਵੇਖੋ ਜੀ।
ਹਾਂਜੀ ਹਾਂਜੀ ਹਾਂਜੀ। ਇਹ ਹੈ ਕੁਆਲਿਟੀ ਵਾਲੀ ਆ, ਪੂਰੀ ਚੰਗੀ ਸੋਹਣੀ ਸੁਨੱਖੀ ਆ ਜੀ।
ਹਾਂਜੀ ਹਾਂਜੀ
ਆ ਵੇਖ ਸਕਦੇ ਹਵਾਨਾ ਤੁਸੀਂ ਚੈੱਕ ਕਰ ਸਕਦੇ ਆ।
ਹਾਂਜੀ
ਤੇ ਆ ਦੂਜੇ ਨੰਬਰ ਵਾਲੀ ਦਿਖਾਈਏ ਆਪਾਂ ਹੈ।
ਹਾਂਜੀ, ਇਹ ਭਾਜੀ ਇਹ ਪਹਿਲਾ ਸੂਆ ਜੀ, ਮੂੰਹ ਚਾਰ ਦੰਦ ਜੀ।
ਇਹਦਾ ਵੀਰ ਜੀ ਸੂਆ ਕਿੰਨਵਾਂ? ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ।
ਹਾਂਜੀ, ਮੂੰਹ ਚਾਰ ਦੰਦ। ਹਾਂਜੀ, ਇਹ ਕੱਲ੍ਹ ਸੂਈ ਹੈ ਜੀ ਭਾਜੀ।
ਠੀਕ ਆ, ਕੱਲ੍ਹ ਹੀ ਸੂਈ ਆ।
ਹਾਂਜੀ ਹਾਂਜੀ, ਇਹ ਸਾਡੇ ਕੋਲ ਸੂਈ ਹੈ ਜੀ।
ਤੁਹਾਡੇ ਕੋਲ ਹੀ ਸੂਈ ਆ ਇਹ? ਅੱਛਾ, ਬੱਚਾ ਕੀ ਇਹਦੇ ਕੋਲ?
ਮੈਂ ਬੱਚਾ ਕੱਟਾ ਜੀ ਇਹਦਾ ਵੀ।
ਅੱਛਾ, ਇਹਦਾ ਵੀ ਕੱਟਾ, ਆਹ ਵਾਲਾ ਕੱਟਾ ਜੀ, ਨਾੜੂ ਤੇ ਹੀ ਆ।
ਹਾਂਜੀ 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 ਹਾਂਜੀ, ਆ ਵੀ ਨਾਲ ਕੱਚਾ ਗਿੱਲਾ।
ਠੀਕ ਆ, ਆਹ ਵੇਖੋ ਜੀ। ਠੀਕ ਆ, ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਇਸ ਟਾਈਮ ਤੇ?
ਇਹਦੇ ਭਾਜੀ ਇਹ ਤਿੰਨ ਚਵਾਈਆਂ ਕੀਤੀਆਂ ਜੀ ਇਹਦੀਆਂ।
ਹਾਂਜੀ,
ਉਹ ਇਹਦੇ ਕੋਲ ਹੋਊਗਾ ਸੱਤ ਕਿਲੋ ਹੋਊਗਾ ਬੋਲਾ ਜੀ, ਸੱਤ ਅੱਠ ਕਿਲੋ ਬੋਲਾ।
ਸੱਤ ਕਿਲੋ ਬੋਲਾ ਹੀ ਆ।
ਹਾਂਜੀ, ਸੱਤ ਕਿਲੋ ਬੋਲਾ।
ਠੀਕ ਠੀਕ ਆ।
ਹਾਂਜੀ, ਦੁੱਧ ਕਰ ਜੂਗੀ ਦਸ ਬਾਰਾਂ ਕਿਲੋ ਕਰੂਗੀ ਜੀ ਆਰਾਮ ਨਾਲ, ਬਾਰਾਂ ਕਿਲੋ।
ਤੇ ਥਣ ਥੁਣ ਓਕੇ ਵੀਰ ਜੀ ਇਹਦੇ?
ਥਾਣ ਥੂਣ ਬਹੁਤ ਵਧੀਆ, ਧਾਰ ਧੂਰ ਹੈ ਮੋਟੀ ਜੀ ਇਹਦੀ, ਚਵਾ ਬੜਾ ਵਧੀਆ ਜੀ।
ਠੀਕ ਹੈ, ਸੂ ਸਹੀ ਆ।
ਹਾਂਜੀ, ਬਾਕੀ ਸਿੰਗ ਦੀ ਕੁਆਲਿਟੀ ਵੀ ਕਿੰਨੀ ਵਧੀਆ ਜੀ, ਥੋੜਾ ਬਹੁਤ ਸਹੀ ਬੋਲਾ ਜੀ।
ਅਜੇ ਤਾਂ ਬੋਲਾ ਹੀ ਆ ਸੱਤ ਕਿਲੋ ਹਨਾ।
ਹਾਂਜੀ, ਬੋਲਾ ਸੱਤ ਕਿਲੋ ਬੋਲਾ ਜੀ।
ਤੋਰੀਏ ਵੀਰ ਜੀ, ਖੋਲੀਏ ਇਹਨੂੰ।
ਹਾਂਜੀ,
ਠੀਕ ਆ। ਆ ਵੇਖੋ, ਮੂੰਹ ਤੋਂ ਚਾਰ ਦੰਦ ਝੋਟੀ ਆ ਜੀ, ਪਹਿਲਾ ਸੂਆ। ਆ ਪਿੱਛੇ ਬੱਚਾ ਆ ਗਿਆ ਕੱਟਾ ਜੀ ਇਹਦੇ। ਥਣ ਸੋਹਣਾ ਲੱਗਾ ਇਹਨੂੰ, ਆ ਵੇਖ ਸਕਦੇ ਆ। ਤੇ ਗੈਪ ਵੀ ਥਣਾਂ ਦੇ ਵਿੱਚ ਚੰਗਾ, ਸੋਹਣੀ ਸੁਨੱਖੀ ਆ ਜੀ। ਆ ਵੇਖੋ, ਪੂਰੀ ਕੈਮ ਆ। ਲਾ ਜਾਓ ਵੀਰ ਜੀ।
ਆਹ ਵੇਖੋ ਜੀ, ਸੋਹਣੀ ਸੁਨੱਖੀ ਆ, ਬਾਕੀ ਹੈ ਵੀ ਕੁਆਲਿਟੀ ਦੀ ਆ ਪੂਰੀ। ਸਿੰਗ ਸੁੰਗ ਬੜਾ ਸੋਹਣਾ ਲੱਗਾ ਵਾ, ਥਣ ਵੀ ਬਹੁਤ ਸੋਹਣਾ ਲੱਗਾ ਵਾ ਜੀ ਝੋਟੀ ਨੂੰ। ਤੇ ਦੋ ਤਿੰਨ ਦਿਨ ਦਾ ਸੂਆ ਅਜੇ। ਲੈ ਜੀ, ਪਿੱਛੇ ਕੱਟਾ ਆ ਜੇ ਇਹਦੇ। ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ ਇਹ?
ਉਹ ਕੋਈ ਨੋਰਮਲ ਗਿਆਰਾਂ ਬਾਰਾਂ ਕਿਲੋ ਚੌਗੀ।
ਗਿਆਰਾਂ ਬਾਰਾਂ ਕਿਲੋ ਚਵਾ ਜੂ।
ਹਾਂਜੀ, ਕੱਲ੍ਹ ਦੀ ਸੂਈ ਹੈ ਜੀ, ਛੇ ਸੱਤ ਕਿਲੋ
ਬਾਕੀ ਇੱਕ ਮੂੰਹ ਤੋਂ ਵੀ ਚਾਰ ਦੰਦ ਆ ਹਨਾ?
ਜਾਂ ਚਾਰ ਦੰਦ, ਹਾਂਜੀ।
ਠੀਕ ਹੈ, ਬਾਕੀ ਆ ਕੇ ਵੇਖ ਲੂਗਾ ਜਿੰਨੇ ਵੀਰ ਨੂੰ ਪਸੰਦ ਹੋ।
ਹਾਂਜੀ, ਕੋਈ ਆ ਕੇ ਵੇਖ ਦੰਦ ਚੈੱਕ ਕਰਦੇ, ਕੋਈ ਗੱਲ ਨਹੀਂ, ਚੌਗੀ ਜੀ।
ਹਾਂਜੀ ਹਾਂਜੀ।
ਹਾਂਜੀ, ਥਾਂ ਤੁਹਾਨੂੰ ਓਕੇ ਭਾਜੀ ਓਕੇ।
ਥਣ ਥੁਣ ਓਕੇ ਵੀਰ ਜੀ, ਬਾਤ ਘਾਟ ਤੇ ਨਹੀਂ ਕੋਈ ਹੈਗੀ?
ਨਹੀਂ ਨਹੀਂ, ਕੋਈ ਬਾਤ ਕਰਨੀ, ਥਾਂ ਧਾਰ ਬੜੀ ਬੜੀ ਮੋਟੀ ਧਾਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਦੇ ਜੀ?
ਇਹਦਾ ਭਾਜੀ ਮੁੱਲ ਇੱਕ ਅਠਾਰਾਂ ਜੀ, ਇੱਕ ਪੰਦਰਾਂ ਦੇ ਦਾਂਗੇ ਜੀ।
ਉਹ ਚੋਂ ਹੈ ਕੋਈ ਮਾਣ ਤਾਣ?
ਹੋਰ ਕਰ ਦਾਂਗੇ ਵਿੱਚ ਮਾਨ ਤਾਨ।
ਥੋੜ੍ਹਾ ਵਧਾਉਣਾ ਹੀ ਕਰ ਦਿਓ ਯਾਰ।
ਚਲ ਜੱਸ ਨੂੰ ਦਸ ਦੀ ਦੇ ਦਾਂਗੇ, ਇੱਕ ਦਸ ਦੀ।
ਉਹ 'ਚ ਛੋਟ ਛੂਟ ਹੋ ਜੂਗੀ?
ਹੋ ਜੂਗੀ ਸਰ।
ਠੀਕ ਆ, ਫੋਨ ਕਰ ਲਏ ਕੋਈ ਵੀ ਹਨਾ। ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਾਕੀ ਬ- ਬਸ ਜੀ। ਬਾਕੀ Bhinder dairy farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ।
ਠੀਕ ਹੈ ਜੀ, ਧੰਨਵਾਦ ਵੀਰ ਜੀ, ਧੰਨਵਾਦ।
ਹਾਂਜੀ।
ਤੇ ਆਹੀ ਵੀਰ ਕੋ ਦੋ ਝੋਟੀਆਂ ਬਹੁਤ ਹੀ ਸੋਹਣੀਆਂ ਵਾ, ਤੇ ਵੀਰ ਨੂੰ ਫੋਨ ਕਰ ਲਿਓ। ਤੇ ਆ ਗਿਆ ਆਪਣੀ ਸੂਈਆਂ ਸਵਾਈਆਂ ਹੈਗੀਆਂ, ਦੋ ਟਾਈਮ ਤਸੱਲੀ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।